ਪੁਲਿਸ ਦੀ ਗ੍ਰਿਫਤ ਦੇ ਵਿੱਚ ਜਾ ਰਹੇ ਇਹਨਾਂ ਦੋ ਆਰੋਪੀਆਂ ਨੂੰ ਧਿਆਨ ਨਾਲ ਵੇਖੋ। ਇਹ ਕੋਈ ਆਮ ਆਰੋਪੀ ਨਹੀਂ, ਕਿਉਂਕਿ ਇਹਨਾਂ ਤੇ ਲੱਗਿਆ ਇੱਕ ਗੰਭੀਰ ਇਲਜ਼ਾਮ ਤੇ ਇਹ ਲੋਕ ਸਾਈਬਰ ਕ੍ਰਾਈਮ ਕਰਕੇ ਭੋਲੇ-ਭਾਲੇ ਲੋਕਾਂ ਨੂੰ ਠੱਗਦੇ ਸੀ ਤੇ ਲੱਖਾਂ ਦੀ ਰਕਮ ਇਹਨਾਂ ਵੱਲੋਂ ਹੁਣ ਤੱਕ ਠੱਗੀ ਜਾ ਚੁੱਕੀ ਸੀ ਤੇ ਫਾਜ਼ਿਲਕਾ ਪੁਲਿਸ ਨੇ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉੱਤਰ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਹੈ ਤੇ ਦੋਵਾਂ ਦਾ ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ ਫਾਜ਼ਿਲਕਾ ਦੀ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਕਿ ਪੁਲਿਸ ਨੇ ਦੋਵਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਰਿਮਾਂਡ ਦੌਰਾਨ ਇਹਨਾਂ ਤੋਂ ਸਾਈਬਰ ਠੱਗੀ ਰਾਹੀਂ ਹਾਸਲ ਕੀਤੀ ਰਕਮ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਾਈਬਰ ਟੈ- ਸਾਈਬਰ ਸੈੱਲ ਦੀ ਟੀਮ ਨੇ ਵਧੀਆ ਕੰਮ ਕਰਕੇ ਇੰਟਰਨੈਸ਼ਨਲ ਪੱਧਰ ਦਾ ਜਿਹੜਾ ਹੈ ਇਹ ਇੱਕ ਰੈਕਟ, ਜਿਹੜਾ ਲੋਕਾਂ ਨਾਲ ਟ੍ਰੇਡ ਦੇ ਨਾਂ ਤੇ ਠੱਗੀਆਂ ਮਾਰਦਾ ਸੀ, ਉਹਨੂੰ ਬਰਸਟ ਕੀਤਾ ਹੈ ਔਰ ਸਾਨੂੰ ਆਸ ਹੈ ਵੀ ਇਹਦੇ ਵਿੱਚ ਹੋਰ ਵੀ ਅੱਗੇ ਬੜੇ ਵੱਡੇ ਮਗਰਮੱਛ ਫਸਣ ਫਸਣਗੇ। ਇਸ ਜਿਹੜਾ ਟ੍ਰੇਡ ਸੀਗਾ, ਇਹਦੇ ਵਿੱਚ, ਇਸ ਗੈਂਗ ਦੇ ਵਿੱਚ ਗੁਜਰਾਤ, ਯੂਪੀ, ਦਿੱਲੀ ਔਰ ਹੋਰ ਸਟੇਟਾਂ ਦੇ ਜਿਹੜੇ ਵੀ ਤਾਰ ਜੁੜੇ ਆ, ਜਿਹਦੇ ਬਾਰੇ ਟੈਕਨੀਕਲ ਤੌਰ ਤੇ ਸਾਡੀ ਟੀਮ ਜਿਹੜੀ ਆ ਤਫਤੀਸ਼ ਕਰ ਰਹੀ ਆ। ਤਫਤੀਸ਼ ਤੋਂ ਸਾਨੂੰ ਆਸ ਆ ਵੀ ਬਹੁਤ ਵਧੀਆ ਨਤੀਜੇ ਆਉਣਗੇ ਔਰ ਕਾਫੀ ਸ- ਵਧੀਆ ਨਤੀਜੇ ਪ੍ਰਾਪਤ ਹੋਣਗੇ।
ਫਾਜ਼ਿਲਕਾ ਪੁਲਿਸ ਵੱਲੋਂ ਇਸ ਤੋਂ ਪਹਿਲਾਂ ਵੀ ਸਾਈਬਰ ਠੱਗੀ ਦਾ ਪਰਦਾਫਾਸ਼ ਕਰਦੇ ਹੋਏ ਇੱਕ ਆਰੋਪੀ ਤੇ ਉਸਦੇ ਕਈ ਸਾਥੀ ਕਰਮਚਾਰੀਆਂ ਨੂੰ ਗੁਜਰਾਤ ਤੋਂ ਗ੍ਰਿਫਤਾਰ ਕੀਤਾ ਸੀ ਤੇ ਉੱਥੇ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਹਾਸਲ ਕੀਤਾ ਸੀ ਤੇ ਦੋਸ਼ੀਆਂ ਵੱਲੋਂ ਮੁਦਈ ਦੇ ਖਾਤੇ ਵਿੱਚੋਂ ਠੱਗੀ ਗਈ ਪੰਦਰਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਰਕਮ ਨੂੰ ਵਾਪਸ ਕਰਵਾਇਆ ਗਿਆ ਸੀ ਤੇ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਰਕਮ ਫਰੀਜ਼ ਕਰਵਾਈ ਗਈ ਸੀ। Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।